ਤਾਂ ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਸਖਤ ਹੋਈ ਹੈ। ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਔਰ ਅੱਜ ਮਾਛੀਵਾੜਾ ਦੇ ਵਿੱਚ ਤੜਕਸਾਰ ਕਾਸੋ ਆਪਰੇਸ਼ਨ ਚਲਾਇਆ ਗਿਆ। ਜਾਣਕਾਰੀ ਦਿੰਦਿਆਂ ਸਮਰਾਲਾ ਦੇ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਹੈ ਕਿ ਖੰਨਾ ਦੇ ਐਸਐਸਪੀ ਜੋਤੀ ਯਾਦਵ ਦੀ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ ਮਾਛੀਵਾੜਾ ਅਤੇ ਥਾਣਾ ਸਮਰਾਲਾ ਦੀ ਪੁਲਿਸ ਫੋਰਸ ਨਾਲ ਮਿਲ ਕੇ ਅੱਜ ਬਲੀਬੇਗ ਕਲੋਨੀ ਅਤੇ ਇੰਦਰਾ ਕਲੋਨੀ ਮਾਛੀਵਾੜਾ ਵਿਖੇ ਜਿਨ੍ਹਾਂ ਵਿਅਕਤੀਆਂ ਤੇ ਪਹਿਲਾਂ ਪਰਚੇ ਦਰਜ ਨੇ, ਉਹਨਾਂ ਵਿਅਕਤੀਆਂ ਦੇ ਘਰ ਚੈਕਿੰਗ ਕੀਤੀ ਗਈ ਹੈ ਅਤੇ ਉਹਨਾਂ ਨੂੰ ਸਖਤ ਚੇਤਾਵਨੀ ਦਿੰਦੇ ਕਿਹਾ ਕਿ ਅਜਿਹੇ ਕੰਮਾਂ ਤੋਂ ਬਾਜ਼ ਆਉਣ, ਕੋਈ ਵੀ ਅਜਿਹਾ ਵਿਅਕਤੀ ਜੋ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਡੀਐਸਪੀ ਨੇ ਸਮਰਾਲਾ ਨੇ ਕਿਹਾ ਹੈ ਕਿ ਹੁਣ ਤੱਕ 26 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ 140 ਪਿੰਡਾਂ ਦੀਆਂ ਪੰਚਾਇਤਾਂ ਨੇ ਨਸ਼ਿਆਂ ਦੇ ਵਿਰੁੱਧ ਮਤਾ ਪਾਸ ਕੀਤਾ ਹੈ। ਉਹ ਪਿੰਡ ਦੇ ਵਿੱਚ ਨਾ ਹੀ ਨਸ਼ਾ ਵਿਕਣ ਦੇਣਗੇ ਅਤੇ ਨਾ ਹੀ ਨਸ਼ਾ ਵੇਚਣ ਵਾਲੇ ਦਾ ਸਾਥ ਦੇਣਗੇ। ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਜੇ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਹੈ ਤਾਂ ਤੁਰੰਤ ਸਾਡੇ ਨੰਬਰਾਂ ਤੇ ਜਾਣਕਾਰੀ ਦੇ ਦਿਓ। ਮਾਨ ਸਰਕਾਰ ਦੀ ਗੱਲ ਕਰਦੇ ਹਾਂ ਤਾਂ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹਨਾਂ ਦੇ ਵਾਸਤੇ ਜਨਗਣਨਾ ਹੋਵੇਗੀ, ਯਾਨੀ ਕਿ ਮਰਦਮਸ਼ੁਮਾਰੀ ਹੋਵੇਗੀ ਨਸ਼ੇੜੀਆਂ ਦੀ, ਔਰ ਜਿਹੜੇ ਨੌਜਵਾਨ ਜਾਂ ਲੋਕ ਇਸ ਦਲਦਲ ਦੇ ਵਿੱਚ ਫਸੇ ਨੇ ਉਹਨਾਂ ਨੂੰ ਸਹਾਇਤਾ ਵੀ ਦਿੱਤੀ ਜਾਵੇਗੀ, ਚਾਹੇ ਕੋਈ ਮਾਲੀ ਸਹਾਇਤਾ ਹੈ ਜਾਂ ਫਿਰ ਚਾਹੇ ਕੋਈ ਮੈਡੀਕਲੀ ਸਹੂਲਤ ਹੈ, ਤਾਂ ਉਹਨਾਂ ਦੇ ਵਾਸਤੇ ਵੀ ਸਰਕਾਰ ਜਿਹੜੀ ਹੈ ਉਹ ਪੁਖਤਾ ਪ੍ਰਬੰਧ ਕਰੇਗੀ। ਔਰ ਬਕਾਇਦਾ ਇਸ ਬਜਟ ਦੇ ਵਿੱਚ ਮਾਨ ਸਰਕਾਰ ਦੇ ਵੱਲੋਂ ਇੱਕ ਸਪੈਸ਼ਲ ਪੈਕੇਜ ਜਿਹੜਾ ਆ ਉਹ ਇਹਨਾਂ ਨਸ਼ੇੜੀਆਂ ਦੇ ਵਾਸਤੇ ਰੱਖਿਆ ਗਿਆ ਕਿ ਉਹਨਾਂ ਦੀ ਮਦਦ ਕਿਵੇਂ ਕਰਨੀ ਹੈ, ਉਹਨਾਂ ਨੂੰ ਇਸ ਦਲਦਲ ਚੋਂ ਬਾਹਰ ਕਿਵੇਂ ਕੱਢਣਾ ਹੈ। ਤਾਂ ਥਾਂ ਥਾਂ ਤੇ ਪੰਜਾਬ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਔਰ ਬਣਦੀ ਕਾਰਵਾਈ ਨਸ਼ਾ ਤਸਕਰਾਂ ਦੇ ਖਿਲਾਫ ਕੀਤੀ ਜਾ ਰਹੀ ਹੈ।
ਇਹ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਜੀ ਵੱਲੋਂ, ਐਸਐਸਪੀ ਖੰਨਾ ਸਾਡੇ ਆਈਪੀਐਸ ਅਫਸਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਾਸੋ ਆਪਰੇਸ਼ਨ ਕੱਢਿਆ ਗਿਆ। ਮੈਂ ਤੇ ਮੇਰੇ ਨਾਲ ਅਸੀਂ ਇਕੱਠੇ ਹਾਂ ਡੀਐਸਪੀ ਸਾਹਿਬ ਪਰਮਿੰਦਰ ਸਿੰਘ, ਸਮਰਾਲੇ ਦੇ ਜਿਹੜੀ ਮਾਛੀਵਾੜੇ ਦੀ ਫੋਰਸ ਦੇ ਨਾਲ ਜਿੰਨੇ ਵੀ ਨਸ਼ਾ ਵੇਚਣ ਵਾਲੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਪਰਚੇ ਦਰਜ ਆ, ਅੱਜ ਅਸੀਂ ਵਲੀਵੇਗ ਕਲੋਨੀ ਤੇ ਇੰਦਰਾ ਕਲੋਨੀ ਦੇ ਵਿੱਚ ਜਿਹੜਾ ਕਾਸੋ ਆਪਰੇਸ਼ਨ ਚਲਾ ਰਹੇ ਹਾਂ।
ਜਿੰਨੇ ਨਸ਼ਾ ਸੌਦਾਗਰ ਨੇ, ਉਹਨਾਂ ਸਾਰਿਆਂ ਦੀ ਸਰਚ ਵਗੈਰਾ ਵੀ ਕਰ ਰਹੇ ਹਾਂ। ਜਿਹੜੇ ਸਸਪੈਕਟਡ ਆ, ਉਹਨਾਂ ਨੂੰ ਰਾਉਂਡ ਅਪ ਕਰਕੇ ਜਿਹੜੀ ਹੈ ਪੁੱਛਗਿੱਛ ਵੀ ਕੀਤੀ ਜਾਊਗੀ।
ਹੁਣ ਤੱਕ ਸਰ ਕਿੰਨੇ ਜਿਹੜੀ ਜਿਹੜੀ ਮੁਹਿੰਮ ਚੱਲੀ ਹੈ ਨਸ਼ਿਆਂ ਵਿਰੁੱਧ ਵਾਲੀ, ਉਹਦੇ 'ਚ ਹੁਣ ਤੱਕ ਕਿੰਨੇ ਕੁ ਬੰਦੇ ਫੜੇ ਗਏ ਜਾ ਚੁੱਕੇ ਤੁਹਾਡੇ ਕੋਲ ਜੀ?
ਹੁਣ ਤੱਕ ਜਿਹੜੇ ਸਾਡੀ ਸਮਰਾਲਾ ਤੇ ਮਾਛੀਵਾੜਾ ਸਾਹਿਬ ਹੀ ਲਾ ਲਈਏ, 26 27 ਬੰਦਿਆਂ ਦੇ ਖਿਲਾਫ ਅਸੀਂ ਪਰਚਾ ਦਰਜ ਕੀਤਾ ਹੈ। ਇਸ ਤੋਂ ਬਿਨਾਂ ਜਿਹੜੇ ਪਹਿਲਾਂ ਨਸ਼ਾ ਵੇਚਣ ਵਾਲੇ ਸੀ, ਉਹਨਾਂ ਦੇ ਖਿਲਾਫ ਵੀ ਜਿਹੜੀ ਬੜੀ ਸਖਤ ਕਾਰਵਾਈ ਕੀਤੀ ਗਈ ਹੈ, ਜਿਹਦੇ ਵਿੱਚ ਮੇਰੇ ਖਿਆਲ 19 ਵਿਅਕਤੀ ਜਿਹੜੇ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜੇ ਆ ਤੇ 14 ਬੰਦੇ ਜਿਹੜੇ ਆ ਜਿਨ੍ਹਾਂ ਨੇ ਨਸ਼ਾ ਵੇਚਦੇ ਨਹੀਂ ਸੀ, ਜਿਹੜੇ ਆਦੀ ਸੀ, 14 ਬੰਦੇ ਅਸੀਂ ਜਿਹੜੇ ਆ ਡੀ ਐਡਿਕਸ਼ਨ ਸੈਂਟਰ ਗੌਰਮੈਂਟ ਸਰਕਾਰੀ ਹਸਪਤਾਲ ਸਮਰਾਲਾ ਵਿਖੇ ਦਾਖਲ ਕਰਾਏ ਆ।
ਲੋਕਾਂ ਨੂੰ ਸਰ ਕੀ ਅਪੀਲ ਕਰੋਗੇ ਨਸ਼ਿਆਂ ਦੇ ਖਿਲਾਫ?
ਲੋਕਾਂ ਨੂੰ ਮੈਂ ਅਪੀਲ ਕਰਦਾ, ਜੇ ਕਿਸੇ ਦੇ ਆਂਢ ਗੁਆਂਢ ਦੇ ਵਿੱਚ, ਪਿੰਡ ਦੇ ਵਿੱਚ, ਵਾਰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ, ਤਾਂ ਵੀ ਜੀਡੀ 112 ਤੇ ਜਾਂ ਸਾਡੇ ਨੰਬਰ ਅਸੀਂ ਹਰ ਪਿੰਡ ਦੇ ਵਿੱਚ ਡਿਸਪਲੇ ਕੀਤੇ ਹੋਏ ਆ ਤੇ ਸਾਨੂੰ ਫੋਨ ਤੇ ਦੱਸ ਸਕਦੇ ਆ। ਨਸ਼ਾ ਜੇ ਕੋਈ ਵੇਚਣ ਵਾਲਾ ਤੇ ਉਹਦੇ ਖਿਲਾਫ ਅਸੀਂ ਪਰਚਾ ਦਰਜ ਕਰਾਂਗੇ, ਉਹਦੀ ਪ੍ਰਾਪਰਟੀ ਵੀ ਅਟੈਚ ਕਰਾਵਾਂਗੇ। ਜਿਹੜਾ ਕੋਈ ਪੀਣ ਵਾਲਾ, ਉਹਦੇ ਬਾਰੇ ਸਾਡੇ ਨਾਲ ਇਮੀਡੀਏਟਲੀ ਹੁਣ ਪਿੰਡਾਂ ਦੇ ਲੋਕ ਸਾਡੇ ਨਾਲ ਤਾਲਮੇਲ ਕਰ ਵੀ ਰਹੇ ਆ, ਜਿਨ੍ਹਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਉਣਾ ਹੈ। ਜਿਹੜੇ ਪੀਣ ਵਾਲੇ, ਉਹਨਾਂ ਤੋਂ ਕੋਈ ਪਰਚਾ ਨਹੀਂ ਦਰਜ ਕਰਾਂਗੇ, ਉਹਨਾਂ ਨੂੰ ਦਾਖਲ ਹੀ ਕਰਾਵਾਂਗੇ। ਜੇ ਕੋਈ ਸਾਨੂੰ ਇਨਫੋਰਮੇਸ਼ਨ ਦਿੰਦਾ ਹੈ ਤੇ ਉਹਦੀ ਆਇਡੈਂਟੀਟੀ ਜਿਹੜੀ ਹੈ ਬਿਲਕੁਲ ਸੀਕ੍ਰੇਟ ਰੱਖੀ ਜਾਊ।
ਪੰਚਾਇਤਾਂ ਨੇ ਵੀ ਮਤੇ ਪਾਸ ਕੀਤੇ ਆ ਪੁਲਿਸ ਦਾ ਸਹਿਯੋਗ ਦੇਣ ਲਈ। ਹੁਣ ਤੱਕ ਕਿੰਨੀਆਂ ਪੰਚਾਇਤਾਂ ਮਾਛੀਵਾੜਾ ਬਲਾਕ ਦੀਆਂ ਜਾਂ ਸਮਰਾਲੇ ਦੀਆਂ ਆ ਚੁੱਕੀਆਂ ਤੁਹਾਡੇ ਨਾਲ?
ਮਾਛੀਵਾੜਾ ਦੇ ਸਮਰਾਲੇ ਬਲਾਕ ਦੀਆਂ ਜਿਹੜੀਆਂ ਸਾਡੀਆਂ ਤਕਰੀਬਨ 140 ਪੰਚਾਇਤਾਂ ਨੇ ਸਾਨੂੰ ਆ ਜਿਹੜੇ ਰੈਜੂਲੇਸ਼ਨ ਪਾ ਕੇ ਦਿੱਤੇ ਆ ਵੀ ਜਿਹੜੇ ਨਸ਼ੇ ਦੇ ਸੌਦਾਗਰਾਂ ਦੀ ਇਨਫੋਰਮੇਸ਼ਨ ਵੀ ਦੇਵਾਂਗੇ, ਫੜਾਵਾਂਗੇ ਵੀ। ਜੇ ਕਿਸੇ ਦੇ ਖਿਲਾਫ ਨਸ਼ੇ ਦਾ ਕੋਈ ਪਰਚਾ ਦਰਜ ਹੁੰਦਾ ਤਾਂ ਨਾ ਹੀ ਪੰਚਾਇਤ ਥਾਣੇ ਜਾਊਗੀ ਤੇ ਨਾ ਹੀ ਉਹਦੀ ਜ਼ਮਾਨਤ ਕਰਾਉਣ ਜਾਊਗੀ। ਇਸ ਤੋਂ ਬਿਨਾਂ ਪੰਚਾਇਤਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਮਤੇ ਦੇ ਵਿੱਚ, ਜਿਹੜਾ ਨਸ਼ਾ ਕਰਨ ਦੇ ਜੇ ਨਹੀਂ ਵੇਚਣ ਤੋਂ ਹਟਦਾ ਤੇ ਉਹਦਾ ਸਮਾਜਿਕ ਬਾਈਕਾਟ ਵੀ ਕੀਤਾ ਜਾਊਗਾ।